ਅਕਾਲ ਜੀ, ਸਵਾਗਤ ਹੈ ਸਾਡੇ YouTube Punjabi ਤੜਕਾ ਚੈਨਲ ਦੇ ਵਿੱਚ। ਅੱਜ ਅਸੀਂ ਬਣਾ ਰਹੇ ਹਾਂ ਮੂੰਗੀ ਮਸਰੀ ਦੀ ਦਾਲ। ਸਭ ਤੋਂ ਪਹਿਲਾਂ ਅਸੀਂ ਪਤੀਲੇ ਵਿੱਚ ਸਰਸੋਂ ਦਾ ਤੇਲ ਪਾ ਲਿਆ, ਇੱਕ ਕੜਛੀ ਤੇਲ ਪਾਇਆ। ਦੇਖੋ, ਹੁਣ ਸਾਡਾ ਤੇਲ ਪੂਰਾ ਗਰਮ ਹੋ ਗਿਆ। ਹੁਣ ਅਸੀਂ ਇਸ ਵਿੱਚ ਪਾਵਾਂਗੇ ਜੀਰਾ। ਜੀਰਾ ਦੇਖੋ ਭੁੱਜ ਕੇ ਬਰਾਊਨ ਕਲਰ ਦਾ ਹੋ ਗਿਆ। ਹੁਣ ਅਸੀਂ ਇਸ ਵਿੱਚ ਕੱਟੇ ਹੋਏ ਟਮਾਟਰ, ਲਸਣ ਤੇ ਪਿਆਜ਼ ਪਾ ਦਾਂਗੇ। ਦੇਖੋ, ਹੁਣ ਅਸੀਂ ਇਸ ਨੂੰ ਪੂਰੀ ਤਰ੍ਹਾਂ ਭੁੰਨਾਂਗੇ। ਹੁਣ ਅਸੀਂ ਇਸ ਵਿੱਚ ਮਸਾਲੇ ਪਾ ਦਾਂਗੇ। ਪਹਿਲਾਂ ਅਸੀਂ ਹਲਦੀ ਪਾਈ, ਮਿਰਚ ਪਾਈ, ਨਮਕ ਪਾ ਦਾਂਗੇ, ਮਸਾਲਾ। ਥੋੜਾ ਜਿਹਾ ਪਾਣੀ ਪਾ ਦਾਂਗੇ। ਜੀ, ਹੁਣ ਮਸਾਲਾ ਚੰਗੀ ਤਰ੍ਹਾਂ ਭੁੱਜ ਗਿਆ। ਹੁਣ ਅਸੀਂ ਇਸ ਵਿੱਚ ਮੂੰਗੀ ਮਸਰੀ ਦੀ ਦਾਲ ਪਾ ਦਾਂਗੇ। ਦੇਖੋ ਦੇਖੋ ਜੀ, ਅਸੀਂ ਮੂੰਗੀ ਮਸਰੀ ਦਾਲ ਬਣਾਉਣ ਤੋਂ ਪਹਿਲਾਂ ਉਸ ਨੂੰ ਅੱਧਾ ਘੰਟਾ ਭਿਉਂ ਕੇ ਰੱਖਿਆ, ਫਿਰ ਇਹ ਜਲਦੀ ਬਣ ਜਾਂਦੀ ਹੈ। ਹੁਣ ਅਸੀਂ ਇਸ ਨੂੰ ਢੱਕ ਦੇਵਾਂਗੇ। ਦੇਖੋ ਜੀ, ਹੁਣ ਸਾਡੀ ਮੂੰਗੀ ਮਸਰੀ ਦੀ ਦਾਲ ਬਣ ਕੇ ਤਿਆਰ ਹੈ। ਦੇਖੋ।